ਅੱਜ ਹੈਗੀ 26 ਦਸੰਬਰ। ਦੇਖੋ ਕਿੰਨੀ ਧੁੰਦ ਆ, ਸਵੇਰ ਤੋਂ ਇਹੀ ਸੇਮ ਮੌਸਮ ਆ, ਕੋਈ ਫਰਕ ਨਹੀਂ ਪਿਆ ਧੁੰਦ 'ਚ, ਸਵੇਰ ਦੀ ਧੁੰਦ ਆ। ਤੇ ਅੱਜ ਨਾ ਅਸੀਂ ਕੱਪੜੇ ਧੋਤੇ ਸੀ, ਦੀਦੀ ਨੇ ਪੌੜੀਆਂ ਚੜ੍ਹ ਕੇ ਆਈਆਂ ਤਾਂ ਸਾਹ ਚੜ੍ਹਿਆ ਹੋਇਆ। ਤੇ ਨਾ ਕੱਪੜੇ ਹੁਣ ਰਾਤ ਨੂੰ ਤਾਂ ਅਸੀਂ ਲਾਹ ਨਹੀਂ ਸਕਦੇ ਹੈਗੇ। ਆਹ ਦੇਖੋ, ਤਾਰਾਂ ਤੇ ਅਸੀਂ ਸੁੱਕਣੇ ਪਾਏ ਤੇ ਫਿਰ ਪਤਾ ਕੀ ਕੀਤਾ, ਉੱਪਰ ਪੋਲੀਥੀਨ ਪਾਤੇ। ਆਹ ਦੇਖੋ, ਐਵੇਂ ਦੇ ਪੋਲੀਥੀਨ ਪਏ ਸੀ ਤੇ ਉਹ ਅਸੀਂ ਇਹਨਾਂ ਦੇ ਉੱਪਰ ਕੱਪੜਿਆਂ ਤੇ ਪਾਤੇ ਤਾਂ ਕਿ ਰਾਤ ਨੂੰ ਤਰੇਲ ਨਾਲ ਗਿੱਲੇ ਨਾ ਹੋਣ। ਤੇ ਹੁਣ ਉਹ ਸਵੇਰ ਨੂੰ ਅਸੀਂ ਜੇ ਬਾਈ ਚਾਂਸ ਕੱਲ੍ਹ ਵੀ ਇੱਦਾਂ ਦਾ ਹੀ ਮੌਸਮ ਰਿਹਾ ਤਾਂ ਇਹਨਾਂ ਨੂੰ ਇੱਦਾਂ ਹੀ ਕਵਰ ਰੱਖਾਂਗੇ ਤੇ ਬਾਕੀ ਫਿਰ ਸੁੱਕੀ ਜਾਣਗੇ ਆਪੇ ਹੌਲੀ ਹੌਲੀ। ਥੱਲਿਓਂ ਤਾਂ ਚੱਲ ਹਵਾ ਲੱਗੀ ਜਾਂਦੀ ਆ, ਉੱਪਰੋਂ ਆਏ ਵੀ ਚੱਲ ਗਿੱਲੇ ਨਹੀਂ ਹੋਣਗੇ ਇਹ। ਵਧੀਆ ਤਰੀਕਾ ਨਾ ਦੇਖੋ, ਇਹ ਤੁਸੀਂ ਵੀ ਆਪਣੇ ਘਰ 'ਚ ਯੂਜ਼ ਕਰ ਸਕਦੇ ਹੋ। ਬਾਹਰ ਦੇਖੋ ਧੁੰਦ ਕੀ ਹਾਲ ਆ। ਦੇਖੋ, ਅਸੀਂ ਸੋਫੇ ਕਵਰ ਕੀਤੇ ਨੇ, ਜਿਵੇਂ ਦੇ ਉੱਪਰ ਕੱਪੜਿਆਂ ਤੇ ਪਾਏ ਨੇ ਨਾ ਕਵਰ, ਉੱਦਾਂ ਦਾ ਹੀ, ਤਾਂ ਕਿ ਸੋਫਿਆਂ ਨੂੰ ਸਿੱਲ ਨਾ ਚੜ੍ਹੇ, ਕਿਉਂਕਿ ਉਸ ਦਿਨ ਡਰਾਈ ਕਲੀਨ ਕਰਵਾਏ ਹੋਏ ਨੇ। ਧੁੰਦ ਦਾ ਹਾਲ ਦੇਖੋ, ਕੁਛ ਵੀ ਨਹੀਂ ਨਜ਼ਰ ਆ ਰਿਹਾ। ਦੋ ਤਿੰਨ ਪੋਲੀਥੀਨ ਇਹਦੇ ਤੇ ਪਾਤੇ, ਛੋਟੇ ਵਾਲੇ ਪਏ ਸੀ। ਆ ਦੋ ਜਿਹੜੇ ਮੰਜੇ ਨੇ ਇਕੱਠੇ ਕਰਕੇ ਇਹਨਾਂ ਤੇ ਕੱਪੜੇ ਪਾ ਕੇ, ਆ ਦੇਖੋ, ਪੋਲੀਥੀਨ ਪਾਤੇ ਇਹਨਾਂ ਤੇ ਵੀ। ਤੇ ਆ ਵੀ ਦੇਖੋ, ਅਸੀਂ ਆਪਣਾ ਜੁਗਾੜ ਕਰ ਲਿਆ। We are Indians and we are ਜੁਗਾੜੀ ਬੰਦੇ।
ਪੱਕੇ ਪੱਕੇ ਕੰਮ।
ਅਸੀਂ ਪੱਕੇ ਇੰਡੀਅਨ ਆ।
ਔਰ ਇਹ ਦਿਮਾਗ ਸੀਗਾ ਮੇਰਾ।
ਇਹ ਹਾਂ, ਉਹ ਜਿਹੜੇ ਦਿਖਦੇ ਨਹੀਂ ਹੈਗੇ ਨਾ, ਉਹ ਪਰਛਾਵਾਂ ਜਿਹਾ ਹੀ ਦਿਖਦਾ ਜਿਨ੍ਹਾਂ ਦਾ ਪਤਾ ਨਹੀਂ ਲੱਗ ਰਿਹਾ ਕੌਣ ਆ, ਉਹ ਦੀਦੀ ਨੇ।
ਇਹ ਸਾਰਾ ਪੋਲੀਥੀਨ ਵਾਲਾ ਦਿਮਾਗ ਮੇਰਾ ਸੀਗਾ।
ਦੇਖੋ, ਦੇਖੋ, ਦੇਖੋ।
ਕਿ ਆਪਾਂ ਨੂੰ ਕੱਪੜੇ ਨਾ ਚੱਕਣੇ ਪੈਣ ਜਦ ਧੁੰਦ ਹੁੰਦੀ ਆ, ਫੇਰ ਬਾਰ-ਬਾਰ ਲੈ ਕੇ ਆਓ ਉੱਤੋਂ। ਤੇ ਮੈਂ ਕਿਹਾ ਉੱਤੇ ਹੀ ਪਏ ਰਹਿਣ ਦੋ। ਤੇ ਸਾਰੇ ਕਈ ਵਾਰ ਕਹਿੰਦੇ ਹੁੰਦੇ ਨੇ ਨਾ ਵੀ ਛੱਤ ਥੱਲੇ ਪਾਇਆ ਕਰੋ, ਵੀ ਏਦਾਂ ਨਹੀਂ ਆ। ਆਪਾਂ ਤਾਂ ਚਲੋ
ਹਜੇ ਤਾਂ ਉਹ ਦੇਖੋ ਅੰਦਰ ਵੀ ਇੱਕ ਤਾਰ ਅਸੀਂ ਲਮਕਾਤੀ, ਉੱਥੇ ਵੀ ਪਾਏ ਹੋਏ ਨੇ ਕੱਪੜੇ।
ਛੱਤ ਥੱਲੇ ਪਾਉਣੇ ਨੇ। ਤੇ ਪਰ ਚਲੋ ਪੋਲੀਥੀਨ ਹੁਣ ਛੱਤ ਹੀ ਹੋ ਗਈ ਇੱਕ ਕਿਸਮ ਦੀ।
ਹਾਂ, ਤੇ ਆਹ ਦੇਖੋ।
ਹੁਣ ਸਵੇਰੇ ਜਦ ਜੇ ਧੁੱਪ ਨਿਕਲੀ ਤਾਂ ਇੱਕ ਨਹੀਂ ਸੁੱਕ ਜਾਣੇ ਇਹਨਾਂ ਨੇ।
ਪਰਫੈਕਟ।
ਚੱਕਣੇ ਨਹੀਂ ਪਏ।
ਵੱਡੇ ਦੀਦੀ ਬਹੁਤ ਸਿਆਣੇ ਨੇ। Morning again. ਇਹ ਨੈਕਸਟ ਵੀਡੀਓ ਆ, ਕੱਲ੍ਹ 26 ਤਰੀਕ ਸੀ, ਅੱਜ 27 ਆ। ਤੇ ਨਾ ਮੈਂ ਤੇ ਦੀਦੀ ਆਏ ਆ ਕੋਠੇ ਤੇ ਚੈੱਕ ਕਰਨ ਕਿ ਰਾਤ ਜਿਹੜਾ ਅਸੀਂ ਜੁਗਾੜ ਲਾਇਆ ਸੀ ਇੰਡੀਅਨ, ਵੀ ਉਹ ਸਹੀ ਬੈਠਿਆ ਕਿ ਨਹੀਂ।
ਜੇ ਨਹੀਂ ਯਾਦ ਤਾਂ ਦੱਸ ਦਿੰਦੇ ਆ।
ਆਹ ਦੇਖੋ।
ਕਿ ਕੱਲ੍ਹ 8 ਘੰਟੇ ਪੂਰੇ ਕੱਪੜੇ ਧੋਤੇ ਤੇ ਉਸ ਤੋਂ ਬਾਅਦ ਫਿਰ ਹੁਣ ਰਾਤ ਹੋ ਗਈ ਸੀ ਤੇ ਅਸੀਂ ਲਾਹ ਤਾਂ ਸਕਦੇ ਨਹੀਂ ਸੀਗੇ। ਤਾਂ ਫਿਰ ਕੀ ਕੀਤਾ, ਦਿਮਾਗ 'ਚ ਇਹ ਆਈ ਕਿ ਇਹਨਾਂ ਦੇ ਉੱਤੇ ਆਪਾਂ ਪੋਲੀਥੀਨਸ ਪਾ ਦਿੰਦੇ ਹਾਂ ਵੱਡੇ ਵੱਡੇ, ਉਹ
ਸਾਨੂੰ ਸਾਹ ਦੀ ਪ੍ਰੋਬਲਮ ਨਹੀਂ ਹੈਗੀ, ਅਸੀਂ ਪੌੜੀਆਂ ਚੜ੍ਹ ਕੇ ਆਏ ਹਾਂ, ਤਾਂ ਸਾਹ ਚੜ੍ਹਿਆ ਹੋਇਆ। ਫੁੱਲ ਸਪੀਡ ਭੱਜ ਕੇ ਆਏ ਆ।
ਤੇ ਫਿਰ ਅਸੀਂ ਆਹ ਦੇਖੋ, ਆਹ ਜੁਗਾੜ ਕੀਤਾ।
ਤੁਸੀਂ ਵੀ ਵੈਸੇ ਇਹ ਆਈਡੀਆ ਇਸ ਵਾਰ ਮੇਰਾ ਸੀ।
ਇਹ ਦੀਦੀ ਦਾ
ਵੈਸੇ ਦਿਮਾਗ ਇਹਦਾ ਬਹੁਤ ਚੱਲਦਾ ਹੁੰਦਾ, ਪਰ ਕਦੇ ਕਦੇ ਮੇਰਾ ਵੀ ਚੱਲ ਜਾਂਦਾ।
ਨਹੀਂ, ਇਹਨਾਂ ਦਾ ਆਈਡੀਆ ਹੁੰਦਾ। ਇਹ ਇੰਸਟਰਕਸ਼ਨ ਦਿੰਦੇ ਹੁੰਦੇ ਨੇ ਤੇ ਮੈਂ ਫੋਲੋ ਕਰਦੀ ਹੁੰਦੀ ਆ।
ਤੇ ਇੱਕ ਦੂਜੇ ਤੋਂ ਸਿੱਖਦੇ ਰਹਿੰਦੇ ਆ ਮਤਲਬ। ਤੇ ਉਸ ਤੋਂ ਬਾਅਦ ਫਿਰ ਆਹ ਸਾਰਾ ਕੁਛ ਤੁਸੀਂ ਵੀ ਆਈਡੀਆ ਲੈ ਸਕਦੇ ਹੋ ਕਿ ਜੇ ਧੁੰਦ ਪੈਂਦੀ ਹੋਵੇ ਜਾਂ ਕੋਈ ਵੀ ਬਾਰਿਸ਼ ਔਰ ਤੁਹਾਡੇ ਬਹੁਤ ਸਾਰੇ ਕੱਪੜੇ ਨੀਚੇ ਪਾਉਣ ਨੂੰ ਜਗ੍ਹਾ ਨਾ ਹੋਵੇ, ਤਾਂ ਫਿਰ ਤੁਸੀਂ ਉਸੇ ਜਗ੍ਹਾ ਤੇ ਪਾਈ ਰੱਖੋ, ਬਸ ਉੱਤੇ ਪੋਲੀਥੀਨਸ ਦੇ ਦਿਓ। ਤੇ ਇਹ ਬਾਜ਼ਾਰ ਤੋਂ ਮਿਲ ਜਾਂਦੇ ਨੇ, ਤੁਸੀਂ ਖਰੀਦ ਸਕਦੇ ਹੋ।
ਸਿਰ ਧੋਤਾ ਹੋਇਆ, ਠੰਡੀ ਠੰਡੀ ਹਵਾ ਲੱਗ ਰਹੀ ਆ, ਧੁੰਦ ਬਹੁਤ ਜ਼ਿਆਦਾ ਆ। ਤੇ ਆਹ ਦੇਖ ਲਓ, ਪੂਰੀ ਫੁੱਲ ਫੁੱਲ ਠੰਡ।
ਪੂਰਾ ਦਿਖਾਇਆ।
ਉਹ ਦੇਖੋ ਸਿਰੇ ਤੱਕ। ਇਹ ਇੱਕ ਤਾਰ ਨਹੀਂ ਹੈਗੀ, ਇਹ ਦੋ ਤਾਰਾਂ ਨੇ।
ਨੀਚੇ ਵੀ ਨੇ।
ਆਹ ਦੇਖੋ, ਇਹ ਡਬਲ ਤਾਰ, ਇੱਕ ਤੇ ਆਹ। ਕਬੂਤਰ ਉੜੀ ਜਾਂਦੇ ਆ, ਕਬੂਤਰ ਉੜੀ ਜਾਂਦੇ ਆ। ਉਹ ਦੇਖੋ ਕਿੰਨਾ ਸੋਹਣਾ। ਆਹ ਦੇਖੋ, ਠੰਡ ਮਨਾ ਰਹੇ ਨੇ। ਮੈਂ ਤਾਂ ਹਜੇ ਜੈਕਟ ਕੋਟੀ ਕੁਛ ਨਹੀਂ ਪਾਇਆ, ਮੈਂ ਚੱਲੀ ਆਂ ਥੱਲੇ ਫਟਾਫਟ। ਠੰਡ ਬਹੁਤ ਜ਼ਿਆਦਾ ਆ।
ਸਿਰ ਧੋ ਕੇ ਫਿਰ ਆਉਂਦੀ ਆ ਨਾ, ਮੈਂ ਵੀ ਸਿਰ ਧੋ।
ਹਾਂ, ਸਿਰ ਗਿੱਲਾ ਮੇਰਾ। ਬਿੱਲੀ ਕਿੱਥੇ ਚੜ੍ਹ ਕੇ ਬੈਠੀ ਆ। ਭੁੱਖ ਲੱਗੀ ਆ? ਆ ਜਾ ਫਿਰ, ਆ ਜਾ ਥੱਲੇ, ਆ ਜਾ ਫਿਰ, ਆ ਜਾ ਥੱਲੇ, ਆ ਜਾ, ਆ ਜਾ, ਆ ਜਾ, ਆ ਜਾ। ਇਹਨੂੰ ਮੈਂ ਹੁਣ ਕਹਿਣਾ ਦੁੱਧ ਪੀਣਾ, ਇਹਨੇ ਥੱਲੇ ਆ ਜਾਣਾ। ਆ ਜਾ, ਆ ਜਾ, ਆ ਜਾ, ਭੱਜਿਆ। ਆ ਜਾ, ਆ ਜਾ। ਥੱਲੇ ਉਤਰ ਕੇ ਆ ਗਈ। ਆ ਜਾ, ਆ ਜਾ, ਆ ਜਾ। ਕਿੱਧਰ ਗਈ? ਹਾਂ, ਭੁੱਖ ਲੱਗੀ ਆ? ਭੁੱਖ? ਆ ਜਾ, ਆ ਜਾ ਫਿਰ, ਆ ਜਾ। ਲੈ, ਪੀ ਲਾ, ਪੀ ਲਾ, ਆ ਜਾ, ਪੀ ਲਾ। ਉੱਤਰ ਕੇ ਆ ਗਈ ਉੱਪਰੋਂ। ਪੀ ਲਾ, ਪੀ ਲਾ, ਕੁਛ ਨਹੀਂ ਕਹਿੰਦੀ ਮੈਂ ਤੈਨੂੰ। ਪੀ ਲਾ, ਪੀ ਲਾ, ਪੀ ਲਾ। ਅੱਜ ਮੀਤੂ ਨਾ ਸਾਡੇ ਨਾਲ ਐਕਟਿਵਾ ਤੇ ਆ ਲੁਧਿਆਣੇ, ਅਸੀਂ ਕੰਮ ਆਏ ਸੀਗੇ ਤੇ ਇਹਦੀ ਐਕਟਿਵਾ ਦੀ ਹਵਾ ਨਿਕਲ ਗਈ। ਹੁਣ ਇਹ ਹਵਾ ਚੈੱਕ ਕਰਾ ਰਹੀ ਆ। ਹੁਣ ਇਹਨੂੰ ਸਮਝ ਨਹੀਂ ਆ ਰਿਹਾ ਹਵਾ ਨਿਕਲੀ ਆ ਜਾਂ ਪੈਂਚਰ ਹੋ ਗਿਆ। ਪੈਂਚਰ ਆ, ਪੈਂਚਰ। ਮੀਤੂ ਦਾ ਜਹਾਜ਼ ਪੈਂਚਰ ਹੋ ਗਿਆ ਅੱਜ। ਦੇਖੋ ਕਿੰਨਾ ਅਸੀਂ ਸੜਕ ਤੇ ਖੜੇ ਆ ਅੱਜ। ਨਾ ਅਰਬਨ ਮੋਮੋ ਆਏ ਆ ਤੇ ਨਾ ਆਹ ਦੋਨੇ ਜਣੇ ਨਾ ਲੜ ਪਏ ਇੱਥੇ। ਇੱਕ ਜਣਾ ਕਹਿੰਦਾ ਰਿੰਪੀ ਨੂੰ ਪਾਰਟੀ ਮੈਂ ਦੇਣੀ ਆ, ਦੂਜਾ ਕਹਿੰਦਾ ਮੈਂ ਦੇਣੀ। ਮੈਂ ਕਿਹਾ ਚੱਲ ਦੋਨੋਂ ਦੇ ਦਿਓ ਪਾਰਟੀ, ਇੰਨੀ ਕਿਹੜੀ ਗੱਲ ਆ, ਮੈਂ ਕਿਹੜਾ ਮਨਾ ਕਰਦੀ ਆ। ਇੰਨੇ ਪਿਆਰ ਨਾਲ ਦੋਨੋਂ ਜਣੇ ਮੈਨੂੰ ਪਿਆਰ ਦੇਣ ਲੱਗੇ ਨੇ। ਦੇਖੋ, ਦੇ ਦਿਓ ਕੋਈ ਨਾ। ਕੌਣ ਦੇ ਰਿਹਾ? ਮੀਤੂ, ਕੌਣ ਦੇ ਰਿਹਾ ਮੈਨੂੰ ਪਾਰਟੀ?
ਮੈਂ, ਦੋਨੋਂ।
ਕੀ ਆ, ਅਸੀਂ ਪਿੱਛੇ ਕੋਈ ਡੀਲ ਕਰਕੇ ਆਏ ਆ ਤੇ ਅਸੀਂ ਇਹਨਾਂ ਦੀ ਸੁਣੀ ਨਹੀਂ, ਉਸ ਉਪਲਕਸ਼ 'ਚ ਇਹਨਾਂ ਨੂੰ ਦੇ ਰਹੇ ਹਾਂ।
ਸੁਣੀ ਨਹੀਂ, ਕੋਈ ਗੱਲ ਨਹੀਂ, ਕਦੇ ਤਾਂ ਰੱਬ ਮੇਰੀ ਵੀ ਸੁਣੂ।
ਕਿਉਂਕਿ ਸਾਨੂੰ ਐ ਆ ਕਿ ਇਹ ਰੋਣ ਨਾ ਲੱਗ ਜਾਣ, ਤਾਂ ਇਹਨਾਂ ਨੂੰ ਪਾਰਟੀ ਦੇਣ ਆਏ।
ਇਹ ਬਹੁਤ ਜਲਦੀ ਰੋਣ ਲੱਗ ਜਾਂਦੀ ਆ, ਸਹੀ ਹੈ।
ਨਹੀਂ ਰੋਂਦੀ ਮੈਂ।
ਹੁਣ ਵੀ ਦੇਖੋ, ਸ਼ਕਲ ਪੂਰੀ ਰੋਣ ਵਾਲੀ ਹੋਈ ਪਈ।
ਲਾਲ ਹੋਇਆ ਪਿਆ ਰੰਗ ਮੇਰਾ ਤੇ ਜਮਾਂ ਈ। ਅਸੀਂ ਨਿਊ ਗੈਸ ਸਟੋਵ ਲੈ ਕੇ ਆਏ ਹਾਂ ਤੇ ਐਕਚੁਅਲੀ ਮੰਮਾ ਨੂੰ ਕਿਹਾ ਸੀਗਾ, ਉਹ ਕਹਿੰਦੇ ਸੀ ਵੀ ਜਿਹੋ ਜਿਹਾ ਵੀ ਹੋਇਆ ਵਧੀਆ ਜਿਹਾ ਲੈ ਲਿਓ। ਓਹੋ, ਵਿੱਚ ਕਾਲ ਆ ਗਈ, ਇੱਕ ਮਿੰਟ। ਸਾਈਜ਼ ਤਾਂ ਠੀਕ ਹੈ ਇਹਦਾ।
ਇਹ ਵਧੀਆ।
ਹਾਂ, ਜਗ੍ਹਾ ਦੇ ਹਿਸਾਬ ਨਾਲ। ਜੇ ਚਾਰ ਵਾਲਾ ਵੀ ਲੈਂਦੇ ਨਾ, ਫਿਰ ਉਹ ਅੱਗੇ ਤੱਕ ਆ ਜਾਂਦਾ।
ਨਹੀਂ, ਚਾਰ ਵਾਲੇ ਦੀ ਗੱਲ ਨਹੀਂ, ਜੇ ਤੁਸੀਂ ਨਹੀਂ ਵਰਤੇ ਨਾ, ਉਹ ਆਦਤ
ਨਹੀਂ, ਦੋ ਸਹੀ ਹੈ, ਦੋ ਵਾਲਾ ਵਧੀਆ ਲੱਗ ਰਿਹਾ। ਫਾਈਨਲੀ ਨਿਊ ਗੈਸ ਚੁੱਲ੍ਹਾ ਵੀ ਲੱਗ ਗਿਆ, ਲੁਕਿੰਗ ਵੈਰੀ ਵੈਰੀ ਸਵੀਟ। ਖੇਤਾਨ ਦਾ, ਵਧੀਆ ਕੰਪਨੀ ਦਾ। ਮਾਈਕ੍ਰੋਵੇਵ ਚੱਲ ਨਹੀਂ ਰਿਹਾ ਫਿਲਹਾਲ, ਇਹਨੂੰ ਰੋਸਟ ਕੀਤਾ ਜਾ ਰਿਹਾ ਇਹਦੇ ਤੇ, ਕਿਉਂਕਿ ਮਾਈਕ੍ਰੋਵੇਵ ਦੀ ਹਜੇ ਤਾਰ ਕੱਢੀ ਹੋਈ ਆ, ਉਹ ਸਫਾਈ ਕਰਨੀ ਸੀ ਮੈਂ ਉਹਦੀ, ਇਸ ਕਰਕੇ ਹੁਣ ਮੈਂ ਸਮੋਸਾ ਐਵੇਂ ਗਰਮ ਕਰਨ ਲੱਗੀ ਹਾਂ। ਐਕਟਿਵਾ ਤੇ ਆ, ਹੱਥ ਪੂਰੇ ਠੰਡੇ ਹੋ ਗਏ। ਅਸੀਂ ਗੁਰਦੁਆਰਾ ਸਾਹਿਬ ਗਏ ਸੀ, ਅੱਖਾਂ ਤੋਂ ਪਾਣੀ ਪਾਣੀ, ਕਿੰਨਾ ਪੂਰਾ ਠੰਡਾ ਠੰਡਾ ਪਾਣੀ ਹੋ ਗਿਆ। ਘਰ ਪਹੁੰਚ ਗਏ। ਗੇਟ ਖੋਲ੍ਹ ਦੋ ਭਾਈ। ਆ ਦੇਖੋ, ਦੋਨੋਂ ਬੱਚੇ ਅੱਜ ਕੰਮ ਕਰਨ ਲੱਗੇ ਹੋਏ ਨੇ। ਅੱਜ ਮੈਂ ਇਹਨਾਂ ਨੂੰ ਮਟਰ ਛਿੱਲਣ ਲਾਇਆ ਹੋਇਆ। ਵੈਸੇ ਇਹ ਬਹੁਤ ਹੈਲਪ ਕਰਦੇ ਨੇ, ਪਰ ਕਦੇ ਕਦੇ ਮੈਂ ਇਹਨਾਂ ਨੂੰ ਨਾ ਆਪਣੇ ਕਾਬੂ ਕਰ ਲੈਂਦੀ ਹਾਂ, ਫਿਰ ਮੈਨੂੰ ਬਹੁਤ ਵਧੀਆ ਲੱਗਦਾ ਛੋਟੇ ਬੱਚਿਆਂ ਤੇ ਰੋਹਬ ਝਾੜਨਾ। ਕਿੰਨੇ ਦਿਨਾਂ ਬਾਅਦ ਅੱਜ ਮੈਂ ਪਕੌੜੇ ਬਣਾਉਣ ਲੱਗੀ ਹਾਂ, ਕਾਫੀ ਟਾਈਮ ਬਾਅਦ। ਪਕੌੜੇ ਗੋਭੀ ਵਾਲੇ, ਮਿਰਚ ਵਾਲੇ, ਆਹ ਵੀ ਬਣਾਉਂਗੀ, ਬਹੁਤ ਸਵਾਦ ਲੱਗਦੇ ਆ।